ਪੰਜਾਬ ਦੇ ਵਿੱਚ ਦੋ ਖਬਰਾਂ ਇਸ ਵੇਲੇ ਬਹੁਤ ਵੱਡੇ ਪੱਧਰ ਤੇ ਅੱਗੇ ਤੋਂ ਅੱਗੇ ਵਧ ਰਹੀਆਂ, ਜਾਂ ਕਹਿ ਦਈਏ ਵੀ ਪੰਜਾਬੀ ਮੀਡੀਆ ਦਾ ਇਸ ਵੇਲੇ 60 ਤੋਂ ਲੈ ਕੇ 70% ਹਿੱਸਾ ਇਹਨਾਂ ਖਬਰਾਂ ਨੇ ਮੱਲਿਆ। ਪਹਿਲੀ ਖਬਰ ਹੈਗੀ ਜੀ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਮੁਤਲਕ, ਦੂਜੀ ਹੈਗੀ ਜੀ ਇਸ ਵੇਲੇ ਜਗਜੀਤ ਸਿੰਘ ਡੱਲੇਵਾਲ ਨਾਲ ਸੰਬੰਧਿਤ। ਡੱਲੇਵਾਲ ਹੋਰੀ ਸੰਘਰਸ਼ ਕਰ ਰਹੇ ਆ, ਇਸ ਕਰਕੇ ਖਬਰ ਵੱਡੀ ਬਣੀ ਆ। ਉਹ ਮਰਨ ਵਰਤ ਦੇ ਉੱਤੇ ਆ, ਇਸ ਕਰਕੇ ਖਬਰ ਵੱਡੀ ਆ। ਤੇ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਉੱਤੇ ਬੜੇ ਖਤਰਨਾਕ ਦੋਸ਼ ਲੱਗੇ ਆ, ਬੜੇ ਵੱਡੇ ਇਲਜ਼ਾਮ ਲੱਗੇ ਆ, ਇਸ ਕਰਕੇ ਇਹ ਖਬਰ ਅੱਗੇ ਤੋਂ ਅੱਗੇ ਜੰਗਲ ਦੀ ਅੱਗ ਵਾਂਗ ਫੈਲੀ ਆ। ਤੇ ਸੋਸ਼ਲ ਮੀਡੀਆ ਦੇ ਉੱਤੇ ਕਈ ਲੋਕ ਚਟਕਾਰੇ ਵੀ ਲੈ ਰਹੇ ਆ ਕਿ ਲਓ ਜੀ, ਆ ਹੁਣ ਢੱਡਰੀਆਂ ਵਾਲੇ ਵੀ ਫਸ ਗਏ ਆ, ਇਹ ਬਾਬਾਗਿਰੀ ਕਰਨ ਵਾਲੇ ਲੋਕ ਇਦਾਂ ਹੀ ਹੁੰਦੇ ਆ। ਦੇਖੋ, ਸਾਡੀ ਰਾਏ ਇੱਕ ਪਾਸੜ ਨਹੀਂ ਹੋਣੀ ਚਾਹੀਦੀ, ਨਾ ਪੱਤਰਕਾਰ ਦੀ, ਨਾ ਕਿਸੇ ਆਮ ਵਿਅਕਤੀ ਦੀ। ਪਰ ਕਿਉਂਕਿ ਸਾਨੂੰ ਇਹ ਖਬਰਾਂ ਸਵਾਦ ਦਿੰਦੀਆਂ, ਇਸ ਕਰਕੇ ਅਸੀਂ ਸੱਚ ਦੀ ਪੜਤਾਲ ਕੀਤੇ ਤੋਂ ਬਿਨਾਂ ਅੱਗੇ ਤੋਂ ਅੱਗੇ ਵਧਾਉਂਦੇ ਸਾਂ ਵੀ, ਹਾਂ ਵੀ, ਤੇ ਪਤਾ ਨਹੀਂ ਕਿੰਨੀ ਕੁ ਦੇਰ ਤੱਕ ਇਦਾਂ ਕਰਦੇ ਰਵਾਂਗੇ। ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਨਾਲ ਨਾ ਕੋਈ ਸਾਡੀ ਰਿਸ਼ਤੇਦਾਰੀ ਹੈ ਤੇ ਨਾ ਕੋਈ ਸਾਡਾ ਉਹਨਾਂ ਦੇ ਨਾਲ ਕੋਈ ਵੈਰ ਵਿਰੋਧ ਆ। ਪਰ ਮੈਂ ਇਹ ਗੱਲ ਜ਼ਰੂਰ ਕਹਿਣਾ ਜੀ ਕਿ ਹਾਲੇ ਜਿਹੜੀ ਆਪਾਂ ਰਾਏ ਬਣਾ ਰਹੇ ਹਾਂ ਜਾਂ ਰਾਏ ਬਣਾ ਚੁੱਕੇ ਹਾਂ, ਇਹਦੇ ਲਈ ਸਾਨੂੰ ਕੁਝ ਕੁ ਮਹੀਨੇ ਜਾਂ ਕੁਝ ਕੁ ਹਫ਼ਤੇ ਉਡੀਕ ਜ਼ਰੂਰ ਕਰ ਲੈਣੀ ਆ ਚਾਹੀਦੀ ਆ। ਹੋ ਸਕਦਾ ਵੀ ਭਾਈ ਜਿਹੜਾ ਕੁਝ ਅੱਜ ਤੱਕ ਬਾਬਾਗਿਰੀ ਦੇ ਨਾਂ ਦੇ ਉੱਤੇ ਬਹੁਤ ਸਾਰੇ ਲੋਕਾਂ ਨੇ ਕੀਤਾ, ਆਸਥਾ ਦਾ ਖਿਲਵਾੜ ਕੀਤਾ, ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਨਾਂ ਉਹਨਾਂ ਦੇ ਵਿੱਚ ਸ਼ਾਮਲ ਹੋ ਜੇ। ਤੇ ਹੋ ਸਕਦਾ ਵੀ ਭਾਈ ਜਿਹੜਾ ਕੁਝ ਸਾਡੇ ਮਨ ਦੇ ਵਿੱਚ ਅੱਜ ਤੱਕ ਚੱਲਦਾ ਆਇਆ ਵੀ ਭਾਈ ਬਾਬੇ ਬਹੁਤੇ ਇਹੋ ਜਿਹੇ ਹੁੰਦੇ ਆ, ਤੇ ਇਹ ਧਾਰਨਾ ਟੁੱਟ ਜਾਵੇ। ਇਹ ਧਾਰਨਾ ਟੁੱਟਣੀ ਜਾਂ ਹੋਰ ਪ੍ਰਚੰਡ ਹੋਣੀ ਆ ਪੁਲਿਸ ਦੀ ਇਨਕੁਆਰੀ ਤੋਂ ਬਾਅਦ, ਪੁਲਿਸ ਦੀ ਪੜਤਾਲ ਤੋਂ ਬਾਅਦ। ਤੇ ਪੁਲਿਸ ਦੇ ਵੱਲੋਂ ਮੇਰਾ ਖਿਆਲ ਆ ਵੀ ਪੜਤਾਲ ਆਪਣੀ ਸ਼ੁਰੂ ਕਰ ਦਿੱਤੀ ਗਈ ਹੋਊਗੀ। ਪੁਲਿਸ ਦੇ ਵੱਲੋਂ ਸਹੀ ਪੜਤਾਲ ਕਰਨੀ ਚਾਹੀਦੀ ਆ, ਲਗਾਤਾਰ ਪੜਤਾਲ ਕਰਨੀ ਚਾਹੀਦੀ ਆ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਣਾ ਚਾਹੀਦਾ, ਗਲਤ ਨੂੰ ਬਖਸ਼ਣਾ ਨਹੀਂ ਚਾਹੀਦਾ, ਸਹੀ ਦੇ ਨਾਲ ਕੋਈ ਧੱਕਾ ਨਹੀਂ ਹੋਣਾ ਚਾਹੀਦਾ। ਇਹ ਗੱਲ ਬੜੀ ਸਪਸ਼ਟ ਆ। ਪਰ ਮੇਰੇ ਮਨ ਦੇ ਵਿੱਚ ਇਹ ਗੱਲ ਜ਼ਰੂਰ ਆ ਵੀ ਜੇ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਸੱਚੀ ਮੁੱਚੀ ਉਹ ਕੁਛ ਕੀਤਾ ਹੋਇਆ ਜਿਹੜਾ ਕੁਝ ਇਸ ਵੇਲੇ ਪਟੀਸ਼ਨ ਦੇ ਵਿੱਚ ਦਾਖਲ ਕੀਤਾ ਗਿਆ ਸਾਹਿਬ ਸਿੰਘ ਦੇ ਵੱਲੋਂ, ਜਿਹੜਾ ਕਿ ਉਸ ਕੁੜੀ ਦਾ ਭਰਾ ਜਿਹੜੀ ਕੁੜੀ ਦੀ ਖੁਦਕੁਸ਼ੀ ਦੀ ਖਬਰ 12 ਵਰੇ ਪਹਿਲਾਂ ਆਈ, ਜੇਕਰ ਲਾਏ ਗਏ ਦੋਸ਼ ਕਿ ਢੱਡਰੀਆਂ ਵਾਲਿਆਂ ਦੇ ਵੱਲੋਂ ਉਸ ਕੁੜੀ ਦੇ ਨਾਲ ਬੜੀ ਵਾਰ ਧੱਕਾ ਕੀਤਾ ਗਿਆ, ਉਹਦੇ ਪੇਟ ਦੇ ਵਿੱਚ ਬੱਚਾ ਵੀ ਸੀ, ਉਹਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ, ਜੇਕਰ ਇਹ ਗੱਲ ਸੱਚੀ ਹੋਈ ਤਾਂ ਇਹ ਗੱਲ ਸੱਚੀ ਆ ਕਿ ਆਮ ਲੋਕ ਜਿਹੜੇ ਕਿ ਭੋਲੇ ਲੋਕ ਆ, ਜਿਹੜੇ ਕਿ ਸਿਰ ਸੁੱਟ ਕੇ ਕਿਸੇ ਦੀ ਵੀ ਗੱਲ ਸੁਣ ਲੈਂਦੇ ਆ, ਜਿਹੜੇ ਕਿ ਇਹ ਗੱਲ ਕਹਿੰਦੇ ਵੀ ਯਾਰ ਇਹ ਮੋਟੀਵੇਸ਼ਨਲ ਆ, ਫਿਰ ਉਹਨਾਂ ਦੇ ਮਨ ਦੇ ਉੱਤੇ ਸੱਚੀ ਮੁੱਚੀ ਸੱਟ ਵੱਜਣੀ ਆ। ਪਰ ਜੇਕਰ ਇਹ ਲਾਏ ਗਏ ਦੋਸ਼ ਤੱਥਾਂ ਦੇ ਸਮੇਤ ਸਾਬਤ ਨਾ ਹੋਏ ਤਾਂ ਬੇਨਤੀ ਸਾਡੀ ਇਹ ਆ ਪੁਲਿਸ ਪ੍ਰਸ਼ਾਸਨ ਨੂੰ ਤੇ ਅਦਾਲਤ ਨੂੰ ਵੀ ਉਹ ਵੀ ਪੁੱਠੇ ਟੰਗੇ ਜਾਣ ਜਿਹੜੇ ਵੱਲੋਂ ਇਹ ਦੋਸ਼ ਲਾਏ ਗਏ ਆ। ਸੋਸ਼ਲ ਮੀਡੀਆ ਦੇ ਉੱਤੇ ਕਈ ਤਰ੍ਹਾਂ ਦੇ ਵਿਚਾਰ ਚਰਚੇ ਚੱਲਦੇ ਆ। ਜਿੰਨਾ ਕੁ ਅਸੀਂ ਢੱਡਰੀਆਂ ਵਾਲਿਆਂ ਨੂੰ ਜਾਣਦੇ ਆ, ਪਹਿਲੀ ਨਜ਼ਰ ਦੇ ਵਿੱਚ ਇਉਂ ਲੱਗਦਾ ਵੀ ਸ਼ਾਇਦ ਇਹ ਦੋਸ਼ ਸਹੀ ਨਹੀਂ ਹੋਣੇ। ਸ਼ਾਇਦ ਕਹਿਣਾ, ਮੈਂ ਕੋਈ ਪੱਖ ਦੀ ਗੱਲ ਨਹੀਂ ਕਰਦਾ, ਪਰ ਬੰਦੇ ਦਾ ਪਤਾ ਵੀ ਨਹੀਂ ਹੁੰਦਾ, ਕੱਲ ਨੂੰ ਕੋਈ ਦੋਸ਼ ਸਾਬਤ ਹੋ ਜਾਣ, ਤੱਥਾਂ ਦੇ ਸਮੇਤ ਸਾਬਤ ਹੋ ਜਾਣ, ਤੇ ਅਸੀਂ ਇੱਥੇ ਐਵੇਂ ਰਾਏ ਬਣ ਕੇ ਤੇ ਧਿਰ ਬਣ ਕੇ ਗੱਲ ਕਰਦੇ ਰਹੀਏ, ਉਹਦੀ ਕੋਈ ਤੁਕ ਨਹੀਂ ਬਣਦੀ। 12 ਸਾਲ ਪੁਰਾਣਾ ਮਾਮਲਾ, ਜੇ ਇਹ 12 ਦਿਨ ਜਾਂ 12 ਮਹੀਨੇ ਪੁਰਾਣਾ ਹੋਵੇ ਤਾਂ ਇਹਦੇ ਅਰਥ ਹੋਰ ਨਿਕਲਣ, ਕਿਉਂਕਿ ਇਹ 12 ਸਾਲ ਪੁਰਾਣਾ ਮਾਮਲਾ, ਇਸ ਕਰਕੇ ਇਸ ਮਾਮਲੇ ਦੇ ਵਿੱਚ ਲੋਕਾਂ ਦੇ ਮਨਾਂ ਵਿੱਚ ਤੌਖਲੇ ਪੈਦਾ ਹੋਣੇ ਕੁਦਰਤੀ ਆ। ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਇਹ ਗੱਲ ਕਹੀ ਆ ਕਿ ਮੈਂ ਉਸ ਵੇਲੇ ਵਿਦੇਸ਼ ਦੇ ਵਿੱਚ ਸੀ ਜਿਸ ਵੇਲੇ ਇਹ ਕੁਝ ਹੋਇਆ।
ਜਿਸ ਵੇਲੇ ਇਸ ਕੁੜੀ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਆ, ਗੁਰਦੁਆਰਾ ਪਰਮੇਸ਼ਰ ਦਵਾਰ ਦੇ ਬਾਹਰ ਆ ਕੇ ਉਹਨੇ ਜ਼ਹਿਰੀਲੀ ਚੀਜ਼ ਖਾ ਕੇ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ। ਸੇਵਾਦਾਰਾਂ ਨੇ ਉਹਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਪਹੁੰਚਾਇਆ। ਤੀਜੇ ਚੌਥੇ ਦਿਨ ਉਸ ਕੁੜੀ ਦੀ ਮੌਤ ਹੋ ਜਾਂਦੀ ਆ। ਪੋਸਟਮਾਰਟਮ ਦੀ ਰਿਪੋਰਟ ਆ ਜਿਹੜੀ, ਹੁਣ ਸਭ ਤੋਂ ਵੱਡੀ ਗੱਲ ਇਹ ਵੀ ਜਦੋਂ ਅਦਾਲਤ ਦੇ ਵਿੱਚ ਕਾਰਵਾਈ ਹੋਊਗੀ ਤਾਂ ਉਹਦੇ ਵਿੱਚ ਪੋਸਟਮਾਰਟਮ ਦੀ ਰਿਪੋਰਟ ਦੇਖੀ ਜਾਣੀ ਵੀ ਕੀ ਕੁੜੀ ਦੇ ਨਾਲ ਧੱਕਾ ਹੋਇਆ ਸੀ, ਕੀ ਉਹਦੇ ਨਾਲ ਛੇੜਖਾਨੀ ਹੋਈ ਸੀ, ਕੀ ਉਹਦੇ ਸਰੀਰ ਦੇ ਅੰਗਾਂ ਦੇ ਉੱਤੇ ਕੋਈ ਸੱਟ ਦੇ ਨਿਸ਼ਾਨ ਸੀ, ਕੀ ਉਹਦੇ ਪੇਟ ਦੇ ਵਿੱਚ ਬੱਚਾ ਪਲਦਾ ਸੀ, ਕੀ ਉਹਦੇ ਨਾਲ ਸੱਚੀ ਮੁੱਚੀ ਸਰੀਰਕ ਸ਼ੋਸ਼ਣ ਹੋਇਆ ਸੀ, ਕੀ ਉਹਦੇ ਨਾਲ ਅਣਮਨੁੱਖੀ ਵਰਤਾਰਾ ਹੋਇਆ ਸੀ ਜਾਂ ਫਿਰ ਨਹੀਂ। ਫਿਰ ਉਸ ਤੋਂ ਬਾਅਦ ਕਈ ਹੋਰ ਗੱਲਾਂ ਦੀ ਪੜਤਾਲ ਹੋਊਗੀ। ਜਿਹੜੇ ਉਸ ਵੇਲੇ 12 ਸਾਲ ਪਹਿਲਾਂ ਕੁੜੀ ਦੇ ਸੰਸਕਾਰ ਦੇ ਮੌਕੇ ਕੁੜੀ ਦੀ ਮਾਂ, ਕੁੜੀ ਦੇ ਬਾਪ, ਕੁੜੀ ਦੇ ਜੀਜੇ ਤੇ ਕੁੜੀ ਦੇ ਇੱਕ ਭਰਾ ਦੇ ਵੱਲੋਂ ਕੋਈ ਕਾਰਵਾਈ ਦੀ ਮੰਗ ਨਹੀਂ ਕੀਤੀ ਗਈ। ਹੁਣ ਇੱਕ ਇਹ ਵੀ ਸਵਾਲ ਪੈਦਾ ਹੋਊਗਾ, ਕਿਉਂਕਿ ਬਿਆਨ ਤਾਂ ਉਹਨਾਂ ਦੇ ਪੁਲਿਸ ਦੇ ਰਿਕਾਰਡ ਦੇ ਵਿੱਚ ਹੈਗੇ ਆ, ਬਿਆਨ ਪੁਲਿਸ ਦੇ ਰਿਕਾਰਡ ਦੇ ਵਿੱਚ ਹੈਗੇ ਆ, ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆ ਉਹ ਪੁਲਿਸ ਦੇ ਰਿਕਾਰਡ ਦੇ ਵਿੱਚ ਹੈਗੀ ਆ, ਤੇ ਫਿਰ ਹੁਣ ਕਿਹੜੇ ਕਾਰਨ ਆ ਜਿਹਦੇ ਕਰਕੇ ਮੁੰਡੇ ਦੇ ਵੱਲੋਂ, ਸਾਹਿਬ ਸਿੰਘ ਦੇ ਵੱਲੋਂ ਇਹ ਦੋਸ਼ ਲਾਏ ਗਏ ਆ? ਹੋ ਸਕਦਾ ਉਹਦੇ ਦੋਸ਼ ਸਹੀ ਹੋਣ, ਹੋ ਸਕਦਾ ਕਿ ਪੁਲਿਸ ਦੇ ਵੱਲੋਂ, ਵੇਲੇ ਦੀ ਪੁਲਿਸ ਦੇ ਵੱਲੋਂ ਕਾਰਵਾਈ ਨਾ ਕੀਤੀ ਗਈ ਹੋਵੇ, ਹੋ ਸਕਦਾ ਉਹਨਾਂ ਦੀ ਬੇਵੱਸੀ ਰਹੀ ਹੋਵੇ, ਪਰ ਇਹ ਸਮੇਂ ਦੇ ਉੱਤੇ ਨਿਰਭਰ ਕਰਦੀ ਗੱਲ ਆ। ਮੇਰੀ ਬੇਨਤੀ ਆ ਸੋਸ਼ਲ ਮੀਡੀਆ ਦੇ ਉੱਤੇ ਬੈਠੇ ਸਾਡੇ ਭੈਣਾਂ ਵੀਰਾਂ ਨੂੰ, ਨਾ ਤਾਂ ਸਾਹਿਬ ਸਿੰਘ ਨੂੰ 100% ਸਹੀ ਮੰਨੋ ਹਾਲੇ, ਤੇ ਨਾ ਹੀ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ 100% ਸਹੀ ਮੰਨੋ। ਹੋ ਸਕਦਾ ਕੱਲ ਨੂੰ ਤੁਸੀਂ ਸਾਹਿਬ ਸਿੰਘ ਨੂੰ ਗਾਲਾਂ ਕੱਢਣ ਲੱਗ ਜਾਓ ਤੇ ਹੋ ਸਕਦਾ ਤੁਸੀਂ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਬਾਰੇ ਮਾੜਾ ਚੰਗਾ ਕਹਿਣ ਲੱਗ ਪਓ, ਪਰ ਇਹਦੇ ਲਈ ਸਾਨੂੰ ਵੇਟ ਕਰਨੀ ਪਊਗੀ, ਉਡੀਕ ਕਰਨੀ ਪਊਗੀ। ਤੇ ਜਿਹੜੇ ਸਾਡੇ ਸੋਸ਼ਲ ਮੀਡੀਆ ਦੇ ਉੱਤੇ ਭੈਣਾਂ ਵੀਰ ਚੈਨਲ ਚਲਾਉਂਦੇ ਆ, ਉਹਨਾਂ ਦੇ ਵਿੱਚੋਂ ਕਈਆਂ ਦੇ ਵੱਲੋਂ ਚਟਕਾਰੇ ਲੈ ਲੈ ਕੇ ਖਬਰ ਪੇਸ਼ ਕੀਤੀ ਜਾ ਰਹੀ ਆ, ਆਹ ਦੇਖੋ ਜੀ ਫਸ ਗਿਆ ਕਸੂਤਾ, ਨਿਕਲ ਗਿਆ ਜਲੂਸ, ਐਂ ਹੋ ਜਾਊਗਾ। ਆਪਾਂ ਨੂੰ ਇਹਦੇ ਨਾਲੋਂ ਆਪਣੀ ਜ਼ਿੰਮੇਵਾਰੀ ਵਾਲੀ ਭੂਮਿਕਾ ਨਿਭਾਉਣੀ ਚਾਹੀਦੀ ਆ ਕਿ ਭਾਈ ਇਹ ਵਕਤ ਦੇ ਉੱਤੇ ਨਿਰਭਰ ਕਰਦੀ ਗੱਲ ਆ। ਦੋਸ਼ ਲੱਗੇ ਹਨ, ਦੋਸ਼ ਸਾਬਤ ਨਹੀਂ ਹੋਏ। ਜਿਸ ਦਿਨ ਦੋਸ਼ ਸਾਬਤ ਹੋ ਗਏ ਉਸ ਦਿਨ ਆਪਾਂ ਨੂੰ ਪੂਰੀ ਗੱਲ ਵੀ ਕਰਨੀ ਚਾਹੀਦੀ ਆ ਤੇ ਜਲੂਸ ਵੀ ਰੱਜ ਕੇ ਕੱਢਣਾ ਚਾਹੀਦਾ। ਪਰ ਜੇਕਰ ਦੋਸ਼ ਸਾਬਤ ਨਾ ਹੋਏ ਤੇ ਫਿਰ ਸਾਡਾ ਆਪਣੇ ਆਪ ਦੇ ਵਿੱਚ ਜਲੂਸ ਨਿਕਲਦਾ ਵੀ ਯਾਰ ਅਸੀਂ ਤਾਂ ਡੌਂਡੀ ਐਂ ਪਿੱਟੀ ਸੀ ਤੇ ਪਰ ਵਿੱਚੋਂ ਨਿਕਲਿਆ ਕੁਝ ਹੋਰ ਆ। ਦੋਸ਼ ਮੰਨ ਲਓ ਗਲਤ ਨਿਕਲਣ ਤੇ ਆਪਾਂ ਕਰੀ ਜਾਈਏ ਜੀ ਹੁਣ ਜਲੂਸ ਨਿਕਲੂਗਾ, ਫਲਾਣਾ ਨਿਕਲੂਗਾ, ਫਿਰ ਤਾਂ ਆਪਦਾ ਜਲੂਸ ਕੱਢਣ ਵਾਲੀ ਗੱਲ ਆ ਨਾ। ਸੋ ਆਪਾਂ ਉਡੀਕ ਕਰੀਏ, ਉਡੀਕ ਦੇ ਨਾਲ ਸਾਰੇ ਮਸਲੇ ਹੱਲ ਹੋਣਗੇ। ਤੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਭਾਵੇਂ ਢੱਡਰੀਆਂਵਾਲਾ ਤੇ ਭਾਵੇਂ ਸਾਹਿਬ ਸਿੰਘ ਆ ਤੇ ਭਾਵੇਂ ਕੋਈ ਵੀ ਹੋਰ ਦੂਜਾ ਤੀਜਾ, ਜਿਹੜਾ ਵੀ ਬੰਦਾ ਪੜਤਾਲ ਦੇ ਵਿੱਚ ਗਲਤ ਪਾਇਆ ਜਾਂਦਾ ਉਹਨੂੰ ਕਿਸੇ ਵੀ ਕੀਮਤ ਦੇ ਉੱਤੇ ਬਖਸ਼ਿਆ ਨਾ ਜਾਵੇ, ਉਹਨੂੰ ਕਿਸੇ ਵੀ ਕੀਮਤ ਦੇ ਉੱਤੇ ਛੱਡਿਆ ਨਾ ਜਾਵੇ। ਵੈਸੇ ਤੁਸੀਂ ਅਤੀਤ ਦੇ ਵੱਲ ਝਾਤ ਮਾਰ ਕੇ ਦੇਖੋ, ਬੜੇ ਰਾਜਨੀਤਿਕ ਲੋਕ, ਕਈ ਬਾਬੇ, ਕਈ ਗਵੱਈਏ, ਕਈ ਹੋਰ ਮਸ਼ਹੂਰ ਹਸਤੀਆਂ ਜਿਨ੍ਹਾਂ ਦੇ ਉੱਤੇ ਜਬਰ ਜਨਾਹ ਦੇ ਦੋਸ਼ ਲੱਗੇ, ਜਿਨ੍ਹਾਂ ਦੇ ਉੱਤੇ ਵੱਖ-ਵੱਖ ਤਰ੍ਹਾਂ ਦੇ ਸੰਗੀਨ ਇਲਜ਼ਾਮ ਲੱਗੇ, ਪਰ ਉਹ ਬਰੀ ਹੋ ਗਏ। ਪਰ ਉਹ ਲੋਕਾਂ ਦੀ ਅੱਖ ਦੇ ਵਿੱਚੋਂ ਬਰੀ ਨਹੀਂ ਹੋਏ, ਕਿਉਂਕਿ ਜਦੋਂ ਖਬਰਾਂ ਛਪਦੀਆਂ ਵੀ ਭਾਈ ਇਹਦੇ ਉੱਤੇ ਦੋਸ਼ ਲੱਗੇ, ਉਹ ਲੱਗਦੀਆਂ ਅੱਧੇ ਅੱਧੇ ਸਫੇ ਦੀਆਂ। ਜਦੋਂ ਇਹ ਖਬਰ ਬਣਦੀ ਹੈ ਜੀ ਕਿ ਭਾਈ ਉਹ ਬਰੀ ਹੋਏ, ਸੰਬੰਧਿਤ ਧਿਰ ਨੇ ਦੋਸ਼ ਵਾਪਸ ਲਏ, ਇਸ ਕੇਸ ਦਾ ਨਿਪਟਾਰਾ ਹੋ ਗਿਆ, ਇਹ ਕੇਸ ਖਤਮ ਹੋ ਗਿਆ, ਤੇ ਉਦੋਂ ਇੱਕ ਖੂੰਜੇ ਦੇ ਵਿੱਚ ਐਡੀ ਕੁ ਖਬਰ ਲੱਗਦੀ ਜਿਵੇਂ ਨਾਂ ਦੀ ਬਦਲੀ ਵਾਲੀ ਹੁੰਦੀ ਆ।
ਜਿਵੇਂ ਕਿ ਬੇਦਖਲੀ ਵਾਲੀ ਹੁੰਦੀ ਆ, ਜਿਵੇਂ ਕਿ ਮੋਟਰ ਦੇ ਕਨੈਕਸ਼ਨ ਵਾਲੀ ਹੁੰਦੀ ਨਾ ਇੱਕ ਇਸ਼ਤਿਹਾਰਬਾਜ਼ੀ, ਉਵੇਂ ਖਬਰ ਲੱਗਦੀ ਕੋਨੇ ਜਿਹੇ ਦੇ ਵਿੱਚ ਜਿਹੜੀ ਕਿ ਆਮ ਲੋਕਾਂ ਨੂੰ ਪਤਾ ਨਹੀਂ ਲੱਗਦਾ। ਇਸ ਕਰਕੇ ਮੀਡੀਆ ਨੂੰ ਚਾਹੀਦਾ ਵੀ ਜਿੰਨੀ ਵੱਡੀ ਖਬਰ ਅਸੀਂ ਅੱਜ ਬਣਾਉਂਦੇ ਆ, ਓਨੀ ਵੱਡੀ ਖਬਰ ਉਦੋਂ ਵੀ ਬਣਾਉਣੀ ਚਾਹੀਦੀ ਆ ਜਦੋਂ ਉਸ ਖਬਰ ਦੇ ਵਿੱਚ ਬਿਲਕੁਲ ਉਲਟਾ ਮੋੜ ਆ ਜਾਂਦਾ। ਤੇ ਆਪਾਂ ਆਜੋ ਸੋਸ਼ਲ ਮੀਡੀਆ ਦੇ ਉੱਤੇ ਨੇਰੀ ਇੱਕ ਪਾਸੜ ਨਾ ਲਿਆਈਏ। ਆਪਾਂ ਨੂੰ ਕੋਈ ਬੰਦਾ ਪਸੰਦ ਹੋ ਸਕਦਾ, ਕੋਈ ਬੰਦਾ ਨਾ ਪਸੰਦ ਹੋ ਸਕਦਾ। ਹੋ ਸਕਦਾ ਰਣਜੀਤ ਸਿੰਘ ਢੱਡਰੀਆਂ ਵਾਲੇ ਹੋਰੀ ਬਹੁਤ ਕਸੂਰਵਾਰ ਹੋਣ, ਪਰ ਆਪਾਂ ਉਹਨਾਂ ਦੇ ਸ਼ੁਭ ਚਿੰਤਕ ਹੋਣ ਦੇ ਨਾਤੇ ਬੇਲੋੜੀ ਸਿਫਤ ਕਰੀ ਜਾਈਏ, ਇਹ ਵੀ ਗਲਤ ਆ। ਆਪਾਂ ਉਹਨਾਂ ਨੂੰ ਪਸੰਦ ਨਾ ਕਰਦੇ ਹੋਈਏ ਤੇ ਗੱਲ ਵਿੱਚੋਂ ਕੋਈ ਹੋਰ ਨਿਕਲੇ ਤੇ ਭਾਈ ਵਿੱਚੋਂ ਗੱਲ ਆਪਾਂ ਨੂੰ ਬਾਅਦ ਦੇ ਵਿੱਚ ਹੋਰ ਕਰਨੀ ਪਵੇ। ਇਸ ਕਰਕੇ ਆਪਾਂ ਵੀ ਥੋੜਾ ਜਿਹਾ ਜ਼ਾਬਤੇ ਦੇ ਵਿੱਚ ਰਹੀਏ। ਸੋ ਵਕਤ ਦੱਸੂਗਾ ਵੀ ਉਹ ਕੁੜੀ ਕੌਣ ਸੀ, ਪੜਤਾਲ ਦੱਸੂਗੀ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਕੀ ਕੀਤਾ, ਪੜਤਾਲ ਦੱਸੂਗੀ ਕਿ ਹੁਣ ਤੱਕ ਦੀਆਂ ਪੁਲਿਸ ਦੇ ਕੋਲੇ ਗਈਆਂ ਹੋਈਆਂ ਰਿਪੋਰਟਾਂ, ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆ, ਜਿਹੜੇ ਕੁੜੀ ਦੇ ਮਾਪਿਆਂ ਦੇ ਬਿਆਨ ਆ, ਉਹ ਕਿਹੜੇ ਪਾਸੇ ਨੂੰ ਮੋੜ ਕੱਟਦੇ ਆ, ਜਾਂ ਇਹ ਪੈਸਿਆਂ ਦਾ ਮਾਮਲਾ ਵੀ ਕਿਤੇ ਇਹ ਤਾਂ ਨਹੀਂ ਵੀ ਜਿਵੇਂ ਆਮ ਤੌਰ ਦੇ ਉੱਤੇ ਪੈਸਿਆਂ ਦੇ ਚੱਕਰ ਦੇ ਵਿੱਚ ਕੁਝ ਨਾ ਕੁਝ ਆਪਾਂ ਇਹ ਕਰ ਦਿੰਦੇ ਆ, ਕਰ ਦਿੰਦੇ ਆ, ਵਿੱਚੋਂ ਕੁਝ ਲੈਣ ਦੇਣ ਦੀ ਜਾਂ ਕੋਈ ਪਿੱਛੇ ਸਾਜ਼ਿਸ਼ ਜਾਂ ਕੋਈ ਪਿੱਛੇ ਵਿਰੋਧੀ ਕੋਈ ਹੋਰ ਹੋਣ, ਚੱਕਣ ਵਾਲੇ ਹੋਰ ਹੋਣ, ਇਹ ਸਮੇਂ ਦੇ ਉੱਤੇ ਨਿਰਭਰ ਕਰਦੀ ਗੱਲ ਆ। ਬਾਕੀ ਜਿਹੜੀ ਡੱਲੇਵਾਲ ਸਾਹਿਬ ਦੀ ਗੱਲ ਆ, ਉਹ ਬੜੀ ਮਹੱਤਵਪੂਰਨ ਆ। ਡੱਲੇਵਾਲ ਸਾਹਿਬ ਆਪਾਂ ਜਾਣਦੇ ਕਿ ਇਸ ਵੇਲੇ ਮਰਨ ਵਰਤ ਦੇ ਉੱਤੇ ਆ ਤੇ ਰਵਨੀਤ ਸਿੰਘ ਬਿੱਟੂ ਨੇ ਗੱਲ ਕਹੀ ਆ ਕਿ ਮੈਂ ਮਸਲਾ ਹੱਲ ਕਰਵਾ ਸਕਦਾ, ਮੈਂ ਅਸਲ ਦੇ ਵਿੱਚ ਨੰਗੇ ਪੈਰੀ ਜਾਣ ਨੂੰ ਤਿਆਰ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਤਾਂ ਯਾਨੀ ਕਿ ਮੋਦੀ ਸਰਕਾਰ ਤਾਂ ਕਿਸਾਨਾਂ ਦੇ ਮਸਲੇ ਹੱਲ ਕਰਨ ਦੇ ਲਈ ਵਚਨਬੱਧ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿਸਾਨ ਬੁਲਾਉਣ ਤਾਂ ਸਹੀ, ਮੈਂ ਤਾਂ ਨੰਗੇ ਪੈਰੀ ਪਹੁੰਚਣ ਨੂੰ ਤਿਆਰ ਆ। ਤੇ ਮੇਰੀ ਬਿੱਟੂ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਹੋਰ ਕਿਸਾਨ ਆਪ ਜੀ ਦੇ ਕੋਲੇ ਕਿਹੜੇ ਤਰੀਕੇ ਨਾਲ ਆਉਣ? ਉਹ ਦਿੱਲੀ ਇਸ ਕਰਕੇ ਤਾਂ ਜਾਣਾ ਚਾਹੁੰਦੇ ਵੀ ਭਾਈ ਸਾਨੂੰ ਕੋਈ ਮੰਤਰੀ ਸੰਤਰੀ ਮਿਲ ਲਵੇ। ਉੱਥੇ ਹਰਿਆਣੇ ਦੀ ਪੁਲਿਸ ਕੁੱਟ-ਕੁੱਟ ਕੇ, ਅਥਰੂ ਗੈਸ ਦੇ ਗੋਲੇ ਮਾਰ-ਮਾਰ ਕੇ ਤੇ ਵਾਪਸ ਭੇਜ ਦਿੰਦੀ ਆ। ਇਹ ਕਿਸਾਨ ਪਾਰਕ ਦੇ ਵਿੱਚ ਥੋੜੀ ਬੈਠੇ ਆ ਵੀ ਭਾਈ ਇੱਥੇ ਘੁੰਮਣ ਫਿਰਨ ਦੇ ਲਈ ਗਏ ਆ, ਇੰਜੋਏ ਕਰਨ ਵਾਸਤੇ ਗਏ ਆ। ਇਹ ਮੰਤਰੀਆਂ ਦੇ ਨਾਲ ਮੀਟਿੰਗ ਕਰਨੀ ਹੀ ਲੋਚਦੇ ਆ। ਤੇ ਜੇਕਰ ਬਿੱਟੂ ਸਾਹਿਬ ਕਹਿੰਦੇ ਜੀ ਕਿ ਮੈਨੂੰ ਬੁਲਾਉਣ ਤਾਂ ਸਹੀ, ਕਿਸਾਨ ਤਾਂ ਪਿਛਲੇ 10 ਮਹੀਨਿਆਂ ਤੋਂ ਬੁਲਾ ਰਹੇ ਆ, ਸਮਾਂ ਮੰਗ ਰਹੇ ਆ। ਤੁਸੀਂ ਜਾਓ, ਤੁਸੀਂ ਪਟਿਆਲੇ ਦੇ ਵਿੱਚ ਬੈਠ ਕੇ ਇਹ ਗੱਲ ਕਹੀ ਆ ਕਿ ਮੈਂ ਤਾਂ ਨੰਗੇ ਪੈਰੀ ਆਉਣ ਨੂੰ ਵੀ ਤਿਆਰ ਆ। ਤੁਸੀਂ ਜੁੱਤੀ ਪਾ ਕੇ ਜਾਓ, ਤੁਸੀਂ ਜਰਾਬਾਂ ਦੇ ਦੋ ਜੋੜੇ ਪਾ ਕੇ ਜਾਓ, ਠੰਡ ਨਾ ਲਵਾ ਲਿਓ, ਪਰ ਤੁਸੀਂ ਜਾਓ ਤਾਂ ਸਹੀ। ਪਟਿਆਲਾ ਤੋਂ ਖਨੌਰੀ ਬਾਰਡਰ ਬਹੁਤੀ ਦੂਰ ਨਹੀਂ, ਨਾਲੇ ਖਨੌਰੀ ਦਾ ਕਿਹੜਾ ਵੀਜ਼ਾ ਲੈਣਾ ਪੈਂਦਾ। ਸੋ ਗੱਲਾਂ ਦੇ ਨਾਲ, ਥੁੱਕ ਦੇ ਨਾਲ ਵੜੇ ਪਕਾਉਣੇ ਬੰਦ ਕੀਤੇ ਜਾਣ। ਜਿਹੜਾ ਬੰਦਾ, ਜਿਹੜਾ ਮਨੁੱਖ ਇਸ ਵੇਲੇ ਮਰਨ ਵਰਤ ਤੇ ਬੈਠਾ, ਜੇ ਮੰਨ ਲਓ ਉਹਦੀ ਮੌਤ ਹੋ ਗਈ, ਬਾਅਦ ਦੇ ਵਿੱਚ ਖੇਖਣਪੁਣਾ ਬਹੁਤ ਸਾਰੇ ਲੋਕਾਂ ਨੇ ਕਰਨਾ। ਅੱਜ ਲੋੜ ਇਸ ਗੱਲ ਦੀ ਆ ਕਿ ਜਗਜੀਤ ਸਿੰਘ ਡੱਲੇਵਾਲ ਵੀ ਬਚਾਇਆ ਜਾਵੇ, ਕਿਸਾਨੀ ਮਸਲੇ ਵੀ ਹੱਲ ਕੀਤੇ ਜਾਣ। ਸੋ ਜਿਹੜੇ ਵੀ ਬੀਜੇਪੀ ਦੇ ਨੇਤਾ ਇਹ ਗੱਲ ਕਹਿੰਦੇ ਕਿ ਪੰਜਾਬ ਦੇ ਵਿੱਚ ਸਰਕਾਰ ਬਣਾ ਕੇ ਹੀ ਰਹਾਂਗੇ, ਸਾਡੇ ਨਾਲ ਪਿਆਰ ਬਹੁਤ ਆ, ਜਿੰਨੀ ਦੇਰ ਤੱਕ ਕਿਸਾਨ ਨਾਲ ਨਹੀਂ ਤੁਰੂਗਾ, ਪੰਜਾਬ ਦੇ ਵਿੱਚ ਕਿਸੇ ਪਾਰਟੀ ਦੀ ਸਰਕਾਰ ਨਹੀਂ ਬਣਨੀ। ਪੰਜਾਬ ਖੇਤੀਬਾੜੀ ਪ੍ਰਧਾਨ ਸੂਬਾ, ਗਾਲਾਂ ਲੈ ਕੇ ਤੇ ਕੁੱਟ ਕੇ ਤੇ ਅਥਰੂ ਗੈਸ ਦੇ ਗੋਲੇ ਮਾਰ ਕੇ ਰਾਹ ਦੇ ਵਿੱਚ ਕੰਡਿਆਲੀਆਂ ਤਾਰਾਂ ਲਾ ਕੇ ਵੋਟਾਂ ਪੈਣ ਦੀ ਆਸ ਨਹੀਂ। ਸੋ ਰਵਨੀਤ ਸਿੰਘ ਬਿੱਟੂ ਸਾਰਾ ਸਿਹਰਾ ਲੈ ਲੈਣ, ਸਿਹਰਾ ਉਹਨਾਂ ਦੇ ਸਿਰ ਵੀ ਤੁਸੀਂ ਕਮਾਲ ਕਰਤੀ, ਸਿਹਰਾ ਹੀ ਲਾਤਾ, ਪਰ ਉੱਥੇ ਜਾਓ ਤਾਂ ਸਹੀ।
ਗੱਲਬਾਤ ਹੱਲ ਕਰਾਓ ਤਾਂ ਸਹੀ। 13 ਮੰਗਾਂ ਦੇ ਵਿੱਚੋਂ 6 ਹੀ ਮਨਵਾ ਦਿਓ, 7 ਹੀ ਮਨਵਾ ਦਿਓ, ਧੰਨਵਾਦੀ ਹੋਵਾਂਗੇ। ਇਸ ਕਰਕੇ ਜੇਕਰ ਬੀਜੇਪੀ ਚਾਹੁੰਦੀ ਆ ਵੀ ਭਾਈ ਅਸੀਂ ਮਸਲਾ ਹੱਲ ਕਰਨ ਦੇ ਇੱਛੁਕ ਹਾਂ, ਉਹ ਕਿਹੜਾ ਇਸ ਵੇਲੇ ਸਮੁੰਦਰ ਪਾਰ ਕਰਕੇ, ਦਰਿਆ ਪਾਰ ਕਰਕੇ ਬੈਠੇ ਆ, ਤੁਸੀਂ ਚਲੇ ਜਾਓ ਜਾਂ ਉਹਨਾਂ ਨੂੰ ਬੁਲਾ ਲਓ, ਪਾਓ ਚਿੱਠੀ, ਕਰੋ ਫੋਨ, ਦਿਓ ਬਿਆਨ ਵੀ ਭਾਈ ਇੰਨੀ ਵੱਜ ਕੇ ਇੰਨੇ ਮਿੰਟ ਦੇ ਉੱਤੇ ਇੰਨੀ ਤਰੀਕ ਨੂੰ ਇਸ ਥਾਂ ਦੇ ਉੱਤੇ ਪਹੁੰਚ ਜਾਓ। ਜੇ ਕਿਸਾਨ ਫਿਰ ਵੀ ਨਾ ਜਾਣ, ਜੇ ਕਿਸਾਨ ਫਿਰ ਵੀ ਨਾ ਗੱਲ ਮੰਨਣ, ਤੇ ਫਿਰ ਕਿਸਾਨ ਗਲਤ ਹੋਣਗੇ ਜੀ।